ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਭਿੰਡੀਆਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਭਿੰਡੀਆਂ ਧੋ ਕੇ, ਉਹਨੂੰ ਨਿਚੋੜ ਕੇ, ਕੱਟ ਕੇ ਰੱਖ ਲਈ ਹੈ ਜੀ। ਤੁਸੀਂ ਦੇਖ ਸਕਦੇ, ਮੈਂ ਐਡੇ ਐਡੇ ਸਲਾਈਸਿਸ ਲਏ ਆ ਜੀ ਭਿੰਡੀਆਂ ਦੇ। ਇਹ ਭਿੰਡੀਆਂ ਹੈਗੀ ਆ ਜੀ ਅੱਧਾ ਕਿਲੋ। ਅਸੀਂ ਛੇ ਤੋਂ ਸੱਤ ਸੱਤ ਲਏ ਆ ਜੀ ਪਿਆਜ਼, ਅਸੀਂ ਚਾਰ ਲਏ ਆ ਜੀ ਟਮਾਟਰ। ਇਹਨਾਂ ਨੂੰ ਕੱਟਣਾ ਵੱਡੇ ਵੱਡੇ ਸਲਾਈਸਿਸ 'ਚ ਹੀ ਆ ਜੀ। ਹੁਣ ਅਸੀਂ ਰੱਖਾਂਗੇ ਜੀ ਉੱਪਰ ਕੜਾਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਹੁਣ ਜਿੱਦਾਂ ਸਾਡੇ ਥੋੜ੍ਹੇ ਜਿਹੇ ਰੈੱਡ ਰੈੱਡ ਹੋ ਗਏ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ। ਜਿੱਦਾਂ ਕਿ ਤੁਸੀਂ ਦੇਖਦੇ ਹੋ ਜੀ, ਸਾਡੇ ਜਿਹੜੇ ਪਿਆਜ਼ ਜਿਹੜੇ ਆ ਥੋੜ੍ਹੇ ਥੋੜ੍ਹੇ ਜੀ ਰੈੱਡ ਰੈੱਡ ਹੋ ਰਹੇ ਆ ਜੀ। ਇਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਭੁੰਨਣਾ ਹੈ ਜੀ। ਅਸੀਂ ਹਲਕੀ ਹਲਕੀ ਵਿੱਚ ਕੜਛੀ ਮਾਰੀ ਜਾਣੀ, ਜਿਹੜਾ ਕਿ ਸਾਡੇ ਪਿਆਜ਼ ਜਿਹੜੇ ਥੱਲੇ ਲੱਗਣ ਨਾ, ਸੜਨ ਨਾ। ਤੁਸੀਂ ਦੇਖ ਸਕਦੇ ਸਾਡੇ ਜਿਹੜੇ ਪਿਆਜ਼ ਆ ਹੋ ਚੁੱਕੇ ਆ ਜੀ ਰੈੱਡ ਰੈੱਡ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ। ਹੁਣ ਅਸੀਂ ਕਰਾਂਗੇ ਜੀ ਮਿਕਸ। ਤੁਸੀਂ ਦੇਖ ਸਕਦੇ ਹੋ ਜੀ, ਸਾਡਾ ਜਿਹੜਾ ਪੇਸਟ ਆ ਪੂਰਾ ਤਿਆਰ ਹੋ ਚੁੱਕਾ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਇੱਕ ਚਮਚ ਪਾਵਾਂਗੇ ਜੀ ਅਸੀਂ ਲਾਲ ਮਿਰਚ, ਇੱਕ ਚਮਚ ਪਾਵਾਂਗੇ ਜੀ ਅਸੀਂ ਨਮਕ, ਅੱਧਾ ਚਮਚ ਪਾਵਾਂਗੇ ਜੀ ਅਸੀਂ ਹਲਦੀ। ਹੁਣ ਕਰਾਂਗੇ ਜੀ ਇਹਨੂੰ ਮਿਕਸ। ਹੁਣ ਸਾਡਾ ਮਸਾਲਾ ਜਿਹੜਾ ਹੈ ਜੀ ਪੂਰੀ ਤਰ੍ਹਾਂ ਰਲ ਗਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਭਿੰਡੀਆਂ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀਆਂ ਜਿਹੜੀਆਂ ਭਿੰਡੀਆਂ ਮਿਕਸ ਹੋ ਚੁੱਕੀਆਂ ਹੈ ਜੀ। ਹੁਣ ਅਸੀਂ ਇਹਨੂੰ ਅੱਧੇ ਘੰਟੇ ਵਾਸਤੇ ਉੱਪਰੋਂ ਢੱਕ ਦੇਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਸਾਡੀਆਂ ਭਿੰਡੀਆਂ ਜਿਹੜੀਆਂ ਇਹ ਹੋ ਚੁੱਕੀ ਹੈ ਲਗਭਗ। ਅਸੀਂ ਹੁਣ ਜਿਹੜੀ ਸਿਮ ਗੈਸ ਕੀਤੀ, ਅਸੀਂ ਉਹਨੂੰ ਹੁਣ ਬੰਦ ਕਰ ਦੇਵਾਂਗੇ ਜੀ।
ਤੁਸੀਂ ਦੇਖ ਸਕਦੇ ਹੋ ਜੀ ਸਾਡੀ ਭਿੰਡੀਆਂ ਦਾ ਕਲਰ ਜੀ। ਦੇਖੋ ਜੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ ਇੱਦਾਂ ਭਿੰਡੀਆਂ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਮੇਰੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਮੇਰੇ 'ਚ ਕੋਈ ਵੀ ਵੀਡੀਓ 'ਚ ਕੋਈ ਵੀ ਤੁਹਾਨੂੰ ਮਿਸਟੇਕ ਲੱਗਦੀ ਹੈ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।